ਉਹ ਗੇਟ ਬੰਦ ਕਰਤਾ।
ਉਹ ਦੁਨੀਆ ਦੁਨੀਆ ਬੈਂਕਾਂ ਵਾਲੇ ਤੁਹਾਡੇ ਪੈਸੇ ਲੈਣੇ ਆ।
ਉਹ ਮੈਂ ਆ ਬਾਪੂ, ਮੈਂ ਆ।
ਉਹ ਚੰਗਾ ਪੁੱਤ ਚੰਗਾ, ਆ ਮਿਲੀ ਨੌਕਰੀ ਦਾ ਕੀ ਬਣ?
ਆ ਗੇਟ ਕਿਹਨੇ ਲਾਇਆ ਬਾਹਰੋਂ?
ਉਹ ਜਵਾਕ, ਉਹ ਬੈਂਕ ਵਾਲੇ ਆਉਂਦੇ ਸੀਗੇ ਯਾਰ, ਉਹ ਮੈਂ ਜਵਾਕਾਂ ਤੇ ਲਵਾਤਾ।
ਹਾਂ ਹਾਂ।
ਮੈਂ ਕਿਹਾ ਜਵਾਕਾ ਪੰਜ ਰੁਪਏ ਫੜੇ, ਮੈਂ ਕਿਹਾ ਇਹ ਥੱਲੇ ਸੀ।
ਅੱਛਾ।
ਇਹ ਕਹਿੰਦੇ ਬਾਪੂ ਕਾਹਤੇ?
ਅੱਛਾ।
ਮੈਂ ਕਿਹਾ ਭਾਈ ਕੁੰਡਾ ਲਾ ਦੋ, ਸਾਡੇ ਤਾਂ ਬੈਂਕ ਵਾਲੇ ਆਉਂਦੇ ਨੇ।
ਹੂੰ ਹੂੰ। ਨਾ ਹੋਰ ਕਾ ਤਾਂ ਮੈਂ ਨੌਕਰੀ ਛੱਡ, ਤੂੰ ਕੱਪੜੇ ਮੇਰੇ ਕਿਉਂ ਪਾਉਣਾ ਹੁੰਦਾ?
ਨਾ ਕੀ ਬਣਿਆ, ਆ ਕੀ ਬਣਿਆ ਤੇਰੀ ਨੌਕਰੀ ਦਾ ਪੁੱਤ? ਉਹ ਉਹ ਮੇਰੇ ਧੋਣੇ ਵਾਲੇ ਸੀ ਯਾਰ।
ਅੱਛਾ।
ਹਮ। ਓਏ ਪੁੱਤ ਤੂੰ ਕੱਪੜਿਆਂ ਨੂੰ ਛੱਡ ਪੁੱਤ, ਮੈਨੂੰ ਆਪਦੀ ਨੌਕਰੀ ਦਾ ਦੱਸ ਪਹਿਲਾਂ, ਤੂੰ ਕੀ ਬਣਿਆ ਤੇਰੀ ਨੌਕਰੀ ਦਾ?
ਬਾਪੂ, ਆਪਾਂ ਨੂੰ ਕਿਹਨੇ ਦੇਣੀ ਆ ਨੌਕਰੀ?
ਨਾ ਪੁੱਤ, ਐ ਨੀ ਮਾਰੀ ਦੇ ਕਾਗਜ਼ ਤੁਹਾਡੇ।
ਮੈਂ ਮੂੰਹ ਨਹੀਂ ਕਰਨੀ ਹੈਗੀ। ਲੈ ਜਾਣ ਦੇ ਇਹਨਾਂ ਨੂੰ, ਇਹਦਾ ਕੋਈ ਕੰਮ ਨਹੀਂ। ਮੈਂ ਤਾਂ ਮੈਂ ਤਾਂ ਖੇਤੀ ਕਰੂੰ, ਮੈਂ ਮੂੰਹ ਨਹੀਂ।
ਕਾਹਤੇ ਪੁੱਤ ਐਡੀਆਂ ਇੰਨੇ ਇੰਨੇ ਪੈਸੇ ਪੁੱਤ ਡੈਗ ਡਗਰੀਆਂ ਤੇ ਲਾਈਆਂ ਪੁੱਤ ਮੈਂ ਤਾਂ।
ਨਾ ਨਾ, ਮੈਂ ਤਾਂ ਖੇਤੀ ਕਰਨੀ ਆ ਬਾਪੂ, ਮੈਂ ਨਹੀਂ। ਬਾਪੂ, ਨਵਾਂ ਲਵਾਂਗੇ ਆਪਾਂ, ਕੋਈ ਨਹੀਂ।
ਲੈ ਪੁੱਤ, ਇਹ ਪੁੱਤ ਉਹ ਨਹੀਂ, ਪਹਿਲਾਂ ਤੇ ਦਸ ਬਾਰਾਂ ਹਜ਼ਾਰ ਪੁੱਤ ਇਹ ਤੇ ਲਾਤਾ ਉਹ ਇੰਨਾ ਲੱਗੀ ਯਾਰ, ਇਹ ਤਾਂ ਦੁੱਧ ਇੰਨਾ ਦੁੱਧ ਤਾਂ ਪੁੱਤ ਮੈਂ ਨੀ ਪੀਂਦਾ ਜਿੰਨਾ ਸਾਲਾ ਇਹ ਪੀ ਜਾਂਦੀ ਆ।
ਉਹਨੇ ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ? ਜਾਨਵਰ ਹੈ।
ਲੈ ਦੁੱਧ ਤਾਂ ਪੁੱਤ ਅੱਗੇ ਨੀ ਆਪਣਾ ਡੰਗਰਾਂ ਚ ਵੀ।
ਕੋਈ ਨਹੀਂ। ਪਝੱਤਰ ਆ, ਮੈਂ ਤਾਂ ਚਾਰ ਸੌ ਪਝੱਤਰ ਲੈ ਕੇ ਆਉਂ, ਨਾਲੇ ਉਹਦੇ ਡੈਕ ਲਵਾਉਂ, ਨਾਲੇ ਲਾਏ ਪਵਾਉਂਗਾ।
ਉਹ ਕੀ ਹੁੰਦਾ ਪੁੱਤ ਲੋਹਾ?
ਉਹ ਮੂਹਰੇ ਟਾਇਰ ਤੈਨੂੰ ਦਿਖਾਉਂ, ਮੈਂ ਪਵਾ ਕੇ ਦਿਖਾਉਂ ਹੁਣ ਤਾਂ।
ਉਹ ਰਹਿਣ ਦੇ ਪੁੱਤ, ਆਪਣੇ ਤਾਂ ਬਹੁਤ ਕਰਜ਼ਾ।
ਨਹੀਂ ਨਹੀਂ, ਕੋਈ ਮੈਂ ਆਪੀ ਪੈਸਾ ਦਾ ਹੀਲਾ ਕਰ ਲਊ।
ਨਹੀਂ ਪੁੱਤ, ਉਹ ਨਹੀਂ ਪੁੱਤ, ਰਹਿਣ ਦੇ ਪੁੱਤ, ਮੈਂ ਤਾਂ ਬਾਹਰ ਹੋ ਨਹੀਂ ਬਾਹਰ ਹੋ ਕੇ ਮੈਂ ਤਾਂ ਲੜਾ ਲੈ ਲਾ ਪੁੱਤ, ਕੀ ਐਵੇਂ ਯਾਰ।
ਨਹੀਂ ਨਹੀਂ ਬਾਪੂ, ਮੈਂ ਨਵਾਂ ਲੈਣਾ ਵਾ। ਬਸ ਠੀਕ ਹੈ, ਮੈਂ ਆਪੇ ਲਿਆ।
ਆ ਮੇਰਾ ਖਾ ਗਿਆ ਤੂੰ ਸਾਡਾ ਆ ਤੇਰੀ।
ਯਾਰ ਅੱਜ ਤਾਂ ਸਪਰੇਅ ਨੂੰ ਬੜਾ ਟਾਈਮ ਲੱਗ ਗਿਆ ਯਾਰ। ਮੈਂ ਤੇਰਾ ਚਾਹ ਵੀ ਕੋਸੀ ਹੋ ਗਈ ਹੋਣੀ ਆ ਯਾਰ। ਚਲੋ ਕੋਈ ਨਹੀਂ। ਓਹੋ ਹੋ, ਅੱਜ ਤਾਂ ਕੋਸੀ ਪਈ ਆ ਯਾਰ। ਚੱਲ ਕੋਈ ਨਹੀਂ। ਆਹ ਮੱਲਾ ਓ ਭਰਾ, ਓ ਹੋ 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 ਯਾਰ। ਓਏ ਉਹ ਮੈਨੂੰ ਅੱਜ ਫੇਰ ਬੈਂਕ ਵਾਲਾ ਆਉਂਦਾ ਲੱਗਦਾ ਯਾਰ। ਚੱਲ ਕੋਈ ਨਹੀਂ, ਦੇਖਦੇ ਹੁਣ ਇਹਨੂੰ। ਅੱਜ ਦਾ ਨਾ ਫਸਲ ਹੁੰਦਾ, ਗੇੜੇ ਤੇ ਗੇੜਾ ਮਾਰੀ ਜਾਂਦਾ ਯਾਰ। ਚੱਲ ਕੋਈ ਨਹੀਂ, ਇਹਨੂੰ ਅੱਜ ਕੋਈ ਨਾ ਕੋਈ ਸਕੀਮ ਲਾਉਣੇ ਆ ਇੱਥੇ।
ਹਾਂ ਹਾਂ, ਸਤਿ ਸ੍ਰੀ ਅਕਾਲ। ਪੈਸਿਆਂ ਦਾ ਕਰਦੇ ਹੱਲ।
ਹੁਣ ਤੁਹਾਨੂੰ ਪਤਾ ਹੀ ਹੈ ਜੀ, ਨਾ ਹੀ ਕਣਕ ਦਾ ਰੇਟ ਲੱਗਦਾ ਨਾ ਹੀ ਆਲੂਆਂ ਦਾ ਜੀ, ਹੁਣ ਤੁਹਾਨੂੰ ਪਤਾ ਹੀ ਹੈ ਜੀ।
ਚੱਲ ਫਿਰ ਦੇਖ ਲੈ ਕਦੋਂ ਕਰੇਗਾ।
ਹੁਣ ਨਾਲ ਤੁਹਾਨੂੰ ਪਤਾ ਹੀ ਕੁੜੀ ਦਾ ਵਿਆਹ ਹੀ ਹੋ ਕੇ ਹਟਿਆ, ਉਹਦੇ ਕਰਕੇ ਹੀ ਕਰਜ਼ਾ ਕੁਰਜ਼ਾ।
ਫਿਰ ਤੁਸੀਂ ਕਿਉਂ ਕਰਿਆ? ਤੁਸੀਂ ਆਨੰਦ ਲੈਣ ਜਾਂ ਤੁਸੀਂ ਗੁਆਂਢੀਆਂ ਨੂੰ ਦੇਖ ਕੇ ਕਰਦੇ ਹੋ ਵਿਆਹ।
ਹੁਣ ਹੁਣ ਜੀ
ਜੱਟ ਨਹੀਂ ਮਾੜਾ ਮਰਦਾ, ਤੁਸੀਂ ਉਹ ਮਰ ਜਾਂਦੇ ਹੋ ਕੁੜੀਆਂ ਨੂੰ ਦੇਖ ਦੇ ਵਿਆਹ ਕਰਕੇ ਲਾਈ।
ਹੁਣ ਜੀ ਇੰਨਾ ਕੁ ਤਾਂ ਕਰਨਾ ਪੈਂਦਾ।
ਫਿਰ ਤੁਸੀਂ ਆਨੰਦ ਲੈ, ਤੁਹਾਨੂੰ ਪਤਾ ਤੁਹਾਡੇ ਗੁੰਜਾਇਸ਼ ਨਹੀਂ ਗਈ, ਤੁਹਾਡੀ ਸਾਲਾਂ ਪੀੜ੍ਹੀਆਂ ਤੋਂ ਆਹੀ ਗੱਲ ਚੱਲਦੀ ਹੈ ਵੀ ਕੁੜੀ ਦਾ ਵਿਆਹ ਕਰਨਾ, ਬੈਂਕ ਤੋਂ ਪੈਸੇ ਲੈ ਲੈਣੇ।
ਹਾਂ ਜੀ।
ਹਾਂ ਹੀ ਕੀ ਲੈਣੇ ਕਿਉਂ ਫਿਰ?
ਚਲੋ ਠੀਕ,
ਲੈ
ਚਲੋ ਠੀਕ ਹੈ, ਮੈਂ ਤੈਨੂੰ ਫਿਰ ਅੱਜ ਆ ਕੇ ਦੇ ਦੂੰਗਾ ਜੀ। ਚਲੋ ਤੁਸੀਂ ਚੱਲੋ।
ਚੱਲ ਫਿਰ ਅੱਜ ਆ ਗਿਆ ਤਾਂ ਦੇਖ ਲਿਓ, ਨਹੀਂ ਤੁਹਾਡੀ ਆ ਸਾਰੀ ਪੈਲੀ ਆਈ ਸਾਡੇ ਨਾਲ।
ਹਾਂ ਜੀ, ਹਾਂ ਜੀ, ਪੱਕਾ ਜੀ। ਕਿ ਮੈਂ ਪੈਸਿਆਂ ਦਾ ਹੀਲਾ ਕਰਕੇ ਤੁਹਾਨੂੰ ਦੇ ਜੂੰਗਾ।
ਚੱਲ ਆਪਦਾ ਕਰਦੀ ਨਹੀਂ ਫਿਰ ਤੇਰੀ ਆਹ ਪੈਲੀ ਸਾਰੀ ਆਊਗੀ।
ਠੀਕ ਆ।
ਭਰ ਕੇ ਵੀ ਆਖਣਾ ਘਰੇ ਆਊਗਾ, ਉਹਨੇ ਵੀ ਲਿਆ ਕਰਜ਼ਾ।
ਹਾਂ ਹਾਂ ਜੀ, ਘਰੇ ਹੋਊਗਾ ਜਾਂ ਫਿਰ ਜੀ ਫੱਟਿਆਂ ਤੇ ਬੈਠਾ ਹੋਊਗਾ ਜੀ।
ਠੀਕ ਆ, ਚੱਲ ਮੈਂ ਜਾਨਾ ਵਾ। ਚੰਗਾ ਫਿਰ, ਚੰਗਾ, ਉਹਦਾ ਪੈਸੇ ਹੱਲ ਕਰਦੀ।
ਚੰਗਾ, ਸਤਿ ਸ੍ਰੀ ਅਕਾਲ ਜੀ। ਹਾਂ ਜੀ, ਹਾਂ ਜੀ, ਹੱਲ ਕਰੂੰਗਾ ਜੀ ਮੈਂ।
ਸ੍ਰੀ ਅਕਾਲ ਜਨਾਬ ਜੀ।
ਸਤਿ ਸ੍ਰੀ ਅਕਾਲ। ਮੈਂ ਆਇਆ ਸੀ ਪਿੰਡ ਤੁਹਾਡੇ, ਮੈਂ ਕਿਹਾ ਭਲਵਾਨ ਕੋ ਵੀ ਜਾਈ ਗੇੜਾ ਮਾਰੇ, ਕਿੰਨੇ ਚਿਰ ਹੋ ਗਏ ਗਏ ਹੋ ਨੀ।
ਅੱਛਾ ਜੀ।
ਹਾਂ ਫਿਰ ਕੀ ਬਣਿਆ ਫਿਰ ਪੈਸਿਆਂ ਦਾ?
ਪੈਸੇ ਦਾ ਜਨਾਬ ਜੀ ਅਸੀਂ ਨਹੀਂ ਦੇਣੇ ਹੈਗੇ ਜੀ।
ਹੋਰ ਕੌਣ ਦਊਗਾ?
ਕੈਪਟਨ ਦਊਗਾ ਜੀ ਅਸੀਂ ਉਹਨੂੰ।
ਕੈਪਟਨ ਕਿਉਂ ਪੈਸੇ ਤੈਨੂੰ ਦਿੱਤੇ ਗਏ, ਕੈਪਟਨ ਨੂੰ ਦਿੱਤੇ ਨੇ?
ਨਹੀਂ ਜੀ, ਅਸੀਂ ਤਾਂ ਉਹਨੂੰ ਵੋਟ ਪਾਈ ਆ ਜੀ ਐਤਕੀ ਕੋਈ।
ਦੇਖ, ਪਹਿਲਾਂ ਮੈਂ ਤੈਨੂੰ ਸਾਰਾ ਟਰੈਕਟਰ ਟਰੂਟਰ ਜ਼ਬਤ ਕਰ ਲੈਣੀ ਹੈ ਜ਼ਮੀਨ, ਫਿਰ ਦੇਖੇਗਾ।
ਨਹੀਂ ਜਨਾਬ, ਅਸੀਂ ਤਾਂ ਉਹਨੂੰ ਐਤਕੀ ਵੋਟ ਪਾਈ ਆ ਜੀ। ਸਾਡੀਆਂ ਪੰਜ ਚਾਰ ਦਿਨ ਦੋ ਸਾਡੀਆਂ ਲਿਸਟਾਂ ਆਉਣੀਆਂ।
ਉਹ ਯਾਰ ਪਾਈ ਹੋਵੇ, ਪੈਸੇ ਤਾਂ ਤੁਸੀਂ ਦੇਣੇ ਆ, ਕਿਹੜਾ ਕੈਪਟਨ ਨੇ ਦੇਣੇ ਨੇ?
ਨਹੀਂ ਜੀ, ਸਾਡੀਆਂ ਲਿਸਟਾਂ ਆਉਣ ਵਾਲੀਆਂ ਨੇ ਜੀ।
ਕਾਹਦੀਆਂ ਲਿਸਟਾਂ ਆਉਣੀਆਂ ਨੇ ਤੁਹਾਡੀਆਂ?
ਉਹ ਕਰਜ਼ਾ ਮਾਫ ਕਰੂਗਾ ਜੀ ਉਹ ਕੈਪਟਨ।
ਉਹ ਕੋਈ ਨਾ, ਜਾਂ ਕਰੂਗਾ ਉਹ ਦੇਖੇ, ਆਪਦੇ ਪੈਸੇ ਦੇ ਆ ਪਹਿਲਾਂ।
ਕੋਈ ਨਾ ਜੀ, ਅਸੀਂ ਤਾਂ ਮੈਂ ਉਹਨੂੰ ਚਿੱਠੀ ਪਾਉਣਾ ਜੀ ਬਸ।
ਚਿੱਠੀ ਜੁੱਠੀ ਨਹੀਂ ਆਉਂਦੇ ਤੈਨੂੰ, ਅਸੀਂ ਦੋ ਦਿਨ ਦਾ ਟਾਈਮ ਦਾ, ਦੋ ਦਿਨ ਚ ਆਪਦੇ ਪੈਸੇ ਜਮ੍ਹਾਂ ਕਰਾਏ, ਨਹੀਂ ਤੇਰੀ ਪੈਲੀ ਅਸੀਂ ਸਾਰੀ ਨੱਪ ਲੈਣੀ ਆ।
ਠੀਕ ਆ ਜੀ, ਕੋਈ ਗੱਲ ਨਹੀਂ, ਮੈਂ ਕੱਪ ਪਾਉਣਾ ਚਿੱਠੀ ਉਹਨੂੰ।
ਹਾਂ ਚੱਲ ਆਪਦਾ ਦੇਖ ਲਈ।
ਕੱਲ ਦੇ ਤੇ ਮੁੰਡੇ ਆਏ ਨੇ ਪ੍ਰਧਾਨ, ਆਪਾਂ ਇਹ ਜੀ ਜੀਪ ਲੈਣੀ ਆ। ਜਾ ਬਣਾ ਤੈਨੂੰ।
ਅੱਛਾ ਪੁੱਤ, ਚੱਲ ਦੇਖ ਲੈਂਦੇ ਹਾਂ।
ਆਇਆ ਬਾਪੂ, ਤੈਨੂੰ ਦਿਖਾਵਾਂ ਜੀ।
ਕਿੱਥੇ ਆ ਪੁੱਤ?
ਕਿਵੇਂ ਵੀਰੇ?
ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਜੀ।
ਪੈਰੀ ਪੈਨੇ ਆ ਜੀ।
ਅਕਾਲ। ਜਿਉਂਦੇ ਰਹੋ ਪੁੱਤ, ਜਿਉਂਦੇ ਰਹੋ, ਜਿਉਂਦੇ ਰਹੋ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਪੂ ਜੀ।
ਹਾਂ ਪੁੱਤ, ਇਹ ਪੁੱਤ ਬਹੁਤ ਮਹਿੰਗੀ ਹੋਈ, ਆਪਾਂ ਨੇ ਤਾਂ ਅੱਗੇ ਕਰਜ਼ਾ ਬਹੁਤ ਹੈ, ਇੱਕ ਤਾਂ ਟਰੈਕਟਰ ਲੈ ਲਿਆ।
ਆਹ ਵਾ ਜੀਪ ਬਾਪੂ, ਆਪਾਂ ਇਹ ਜੀ ਲੈਣੀ ਆ। ਕੋਈ ਨਹੀਂ, ਹੋਰ ਲੈ ਲਾਂਗੇ ਆਪਾਂ ਬਾਨਵੇਂ ਤੋਂ।
ਭਾਈ ਪੁੱਤ, ਕਿੰਨੇ ਕੁ ਦੀ ਆਈ ਆ ਇਹ?
ਇਹ ਬਾਪੂ ਨਿਕਲਦੀ ਤਾਂ ਨਵੀਂ ਸਾਢੇ ਅੱਠ ਲੱਖ ਚ ਆ, ਪਰ ਇਹ ਜੀ ਤਿਆਰ ਕਰਾਉਣ ਨੂੰ ਸਾਢੇ ਗਿਆਰਾਂ ਲੱਖ ਰੁਪਇਆ ਲੱਗ ਜਾਂਦਾ।
ਉਹ ਬਾਪ ਆ ਪੁੱਤ ਕਿੱਥੇ?
ਨਹੀਂ ਬਾਪੂ, ਲੈ ਲਾਂਗੇ ਆਪਾਂ, ਕੋਈ ਨਹੀਂ, ਕਰਜ਼ਾ ਹੋਰ ਲੈ ਲਾਂਗੇ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਲਵਾਂਗੇ ਆਪਾਂ, ਇਹ ਜਿਹੀ ਲੈਣੀ ਆ।
ਉਹ ਰਹਿਣ ਦੇ, ਉਹ ਰਹਿਣ ਦੇ ਪੁੱਤ। ਚੱਲ ਪੁੱਤ, ਮੈਂ ਤਾਂ ਮੰਝਾਂ ਨੂੰ ਪੁੱਠੇ ਪਾਉਣੇ ਆ, ਤੂੰ ਤਾਂ ਹਰੇਕ ਗੱਲ ਤੇ ਜਦ ਤੂੰ ਤਾਂ ਹਰੇਕ ਗੱਲ ਤੇ ਜਿੱਦ ਕਰਨ ਲੱਗ ਗਿਆ, ਮੇਰੇ ਤੋਂ ਬਾਹਰ ਲੈ ਲਈ, ਕੋਈ ਗੱਲ ਨਹੀਂ ਫਿਰ।
ਠੀਕ ਆ, ਪਾ ਲਾ ਬਾਪੂ, ਤੂੰ ਪੱਠੇ ਪਾ ਲਾ। ਕੋਈ ਨਹੀਂ, ਆਪਾਂ ਲਵਾਂਗੇ ਅੱਜ। ਠੀਕ ਆ, ਠੀਕ ਆ।
ਸ਼ਾਲਾ ਵੀ ਨਹੀਂ ਪੈਸੇ ਦੇ ਕੇ ਗਿਆ ਹਜੇ ਤੱਕ। ਉਹ ਮੁੰਡਿਆ, ਤੈਨੂੰ ਮੈਂ ਕਿਹਾ ਸੀ ਤਾਂ ਪੈਸੇ ਲੈ ਆਈ, ਲੈ ਆਇਆ ਸੀ?
ਹਾਂਜੀ। ਨਾ ਜੀ।
ਹੋਰ ਤੇਰਾ ਡੈਡੀ ਲੈ ਕੇ ਤਾਂ ਬੋਲ ਤਾਂ ਮਿੰਨਤਾਂ ਕਰਦਾ ਸੀ, ਸਾਡੇ ਮੁੰਡੇ ਨੂੰ ਰੱਖ ਲੋ, ਰੱਖ ਲੋ, ਰੱਖ ਲੋ। ਹੁਣ ਛਾਲਿਆ ਤੈਨੂੰ ਰੱਖਿਆ, ਹੁਣ ਤੂੰ ਤੂੰ ਪੇਮੈਂਟਾਂ ਵੀ ਨਹੀਂ ਫੜਦਾ। ਇਸ ਹਿਸਾਬ ਨਾਲ ਤਾਂ ਭੁੱਖੇ ਮਰ ਜਾਂਗੇ ਆਪਾਂ।
ਨਹੀਂ ਜੀ, ਮੈਂ ਕੱਲ ਲੈ ਆਉਂਗਾ।
ਭੁੱਖੇ। ਕੱਲ੍ਹ ਨੂੰ ਲੈ ਆਊਗਾ, ਲੋਕ ਦੱਬ ਜਾਂਦੇ ਹੁੰਦੇ ਨੇ ਪੈਸੇ।
ਅੱਛਾ ਜੀ।
ਹਾਂ, ਆ ਪੱਖਾ ਲਾ ਲਾ, ਇੱਥੇ ਗਰਮੀ ਬਹੁਤ ਆ। ਹਾਂ, ਤੂੰ ਤਾਂ ਹੁਣ ਲਾਏਂਗਾ ਹੀ, ਉਹ ਚਾਹੇ ਏਸੀ ਲਾ ਲਾ ਤੇਰੇ ਤੇ ਤੂੰ ਤਾਂ।
ਏਸੀ ਇੱਥੇ ਕਿੱਥੇ ਆ ਜੀ?
ਏਸੀ ਕਿੱਥੇ ਆ? ਬਿੱਲ ਬਿੱਲ ਤੇਰਾ। ਲੋਕ ਹਰਾਮੀ ਬਹੁਤ ਨੇ ਅੱਜ ਕੱਲ, ਪੈਸੇ ਨਹੀਂ ਦਿੰਦੇ।
ਸਤਿ ਸ੍ਰੀ ਅਕਾਲ ਲਾਲਾ ਜੀ।
ਸਤਿ ਸ੍ਰੀ ਅਕਾਲ ਭਾਈ। ਹਾਂ ਭਾਈ, ਕਿਵੇਂ ਆਇਆ ਤੂੰ?
ਪੈਸੇ ਚਾਹੀਦੇ ਸੀਗੇ ਜੀ।
ਕੀ ਕਰਨੇ ਆ ਭਾਈ ਪੈਸੇ ਤਾਂ ਹੈ?
ਪੈ ਟਰੈਕਟਰ ਜਿਹਾ ਲੈ ਕੇ ਆਉਣਾ ਸੀਗਾ ਜੀ।
ਟਰੈਕਟਰ ਭਾਈ ਤੁਹਾਡੇ ਕੋਲ ਹੈਗਾ ਤਾਂ ਹੈਗਾ ਭਾਈ।
ਉਹ ਨਹੀਂ, ਇੱਕ ਹੋਰ ਨਵਾਂ ਲੈ ਕੇ ਆਉਣਾ ਜੀ, ਉਹ ਤਾਂ ਵੇਚਤਾ।
ਭਾਈ ਤੁਸੀਂ ਤਾਂ ਹੀ ਤਾਂ ਮਰਦੇ ਹੋ, ਕਾਹਤੇ ਵੇਚਤਾ ਭਾਈ? ਇੰਨਾ ਵਧੀਆ ਟਰੈਕਟਰ ਸੀ ਉਹ।
ਨਹੀਂ, ਮੈਂ ਹੁਣ ਖੇਤੀ ਮੈਂ ਕਰਨ ਲੱਗਣਾ ਜੀ।
ਕਹੋ ਭਾਈ, ਨਾਲੇ ਤਾਂ ਤੇਰਾ ਬਾਪੂ ਕਹਿੰਦਾ ਸੀਗਾ ਭਾਈ ਮੈਂ ਆਪਣਾ ਮੁੰਡਾ ਨੌਕਰੀ ਤੇ ਲਾਉਣਾ।
ਸਾਨੂੰ ਨੌਕਰੀ ਕਿਹਨੇ ਦੇਣੀ ਹੈ ਜੀ?
ਲੈ ਲੈ ਲੈ, ਸਾਲੇ ਤੁਸੀਂ ਨੌਕਰੀ ਕਰਦੇ ਨਹੀਂ, ਤੁਹਾਨੂੰ ਨੌਕਰੀ ਕੋਈ ਰੱਖਦਾ ਨਹੀਂ, ਫਿਰ ਤੁਸੀਂ ਕਹਿੰਦੇ ਸਾਨੂੰ ਰੱਖਦਾ ਨਹੀਂ ਕੋਈ।
ਪੰਜ ਕੁ ਲੱਖ ਦੇ ਦਿਓ ਜੀ।
ਇਹ ਤਾਂ ਬਹੁਤ ਜ਼ਿਆਦਾ ਨੇ ਮੁੰਡਿਆ, ਤੂੰ ਇੰਨੇ ਕੀ ਕਰਨੇ ਨੇ?
ਕੋਈ ਨਹੀਂ, ਦੁੱਗਣਾ ਵਿਆਜ ਲਾ ਲਓ ਜੀ ਚਾਹੇ।
ਫਿਰ ਵਿਆਜ ਮੈਂ ਦੁੱਗਣਾ ਲਾਉਂਗਾ, ਦੇਖ ਲਾ।
ਲਾ ਲਓ, ਲਾ ਲਓ ਜੀ, ਲਾ ਲਓ, ਕੋਈ ਚੱਕਰ।
ਟਾਈਮ ਨਾਲ ਭਰੀ ਜਾਈਂ ਵੀ ਆ ਜਾ।
ਭਰ ਦਾਂਗੇ ਜੀ, ਭਰ ਦਾਂਗੇ।
ਹਾਂ, ਇਹਨੂੰ ਕਹਿ ਸਮਾਰ ਕੇ।
ਹਾਂ ਹਾਂ।
ਕੀ ਨਾਮ ਆ ਤੇਰਾ?
ਮੇਰਾ ਅਨਮੋਲ ਹੈ ਜੀ।
ਅੱਛਾ, ਤੇ ਭਲਵਾਨ ਦਾ ਮੁੰਡਾ ਤੂੰ?
ਹਾਂਜੀ ਹਾਂਜੀ।
ਅੱਛਾ, ਜਾ ਲਿਆ ਕਦੇ ਦੀ ਅੰਦਰੋਂ ਪੰਜ ਲੱਖ ਇਹਨੂੰ।
ਠੀਕ ਆ।
ਹਾਂ, ਨਾਲੇ ਟਾਈਮ ਨਾਲ ਮੋੜ ਜੀ ਪੈਸੇ।
ਹਾਂਜੀ ਹਾਂਜੀ।
ਚਲਾ।
ਆ ਚੱਲ ਆ ਚੱਲ ਮੈਂ ਕਰ ਆ ਤੁਹਾਡੀ ਭੈਣ ਫੜਿਆ ਕੀ ਲੈ ਗਿਆ
ਆਹੀ ਲਿਆ ਬਾਪੂ ਆਪਾਂ।
ਭੈਣ ਦੇ ਆਖੀ ਮੈਂ ਕਰ ਮੈਂ ਤਾਂ ਸਾਰਾ ਛੁਪ ਲੈ ਜੂ ਦੇਖਦੇ ਨੇ।
ਹਜੇ ਤਾਂ ਲਾਏ ਵੀ ਪਾਉਣੇ ਆਪਾਂ।
ਓਏ ਪੁੱਤ, ਟਰੈਕਟਰ ਜਿਹਾ ਕਿੱਥੋਂ ਮੰਗ ਲਿਆ?
ਆਪਣਾ ਹੀ ਆ ਬਾਪੂ, ਇਹੀ ਲਿਆ, ਲਾਏ ਵੀ ਪਾਉਣੇ ਅੱਜ।
ਉਹ ਜੀਪ ਵਾਲਿਆ ਜੀਪ ਵਾਲਿਆਂ ਦਾ ਨਹੀਂ ਮੰਗ ਲਿਆਂਦਾ?
ਨਾ ਨਾ, ਉਹਨਾਂ ਦਾ ਨਹੀਂ, ਆਪਣਾ ਹੀ ਆ।
ਪੁੱਤ, ਪੈਸੇ ਕਿੱਥੋਂ ਲਏ ਤੀ ਫਿਰ ਤੇ?
ਪੈਸੇ ਬਾਣੀਏ ਤੋਂ।
ਬਾਣੀਏ ਤੋਂ ਕਿਤੋਂ ਪੁੱਛ ਕੇ ਲਏ ਤੀ?
ਕਿਉਂ, ਕਿਤੋਂ ਪੁੱਛਣਾ ਸੀ?
ਕਿਸ ਤਰ੍ਹਾਂ ਤੇਰਾ ਬੁੜਾ ਕਰੂ। ਅੱਜ ਲੌਸਮੈਂਟ ਹੋਈ ਸੀਗੀ ਪਿੰਡ, ਨਾਲੇ ਅੱਜ ਲਿਸਟਾਂ ਦੀਆਂ ਵੀ ਲੱਗਣੀਆਂ ਸੀ। ਜੇ ਮੇਰਾ ਕਰਜ਼ਾ ਮਾਫ ਹੋ ਜਾਵੇ ਵਾਹਿਗੁਰੂ ਤੇਰੇ ਮੈਂ ਪੰਜ ਰੁਪਈਏ ਤੇ ਪਤਾਸੇ ਚੜਾ ਕੇ ਜਾਊਂ ਗੁਰਦੁਆਰੇ। ਚੱਲ ਚੱਲ ਠੀਕ ਆ।
ਉਹ ਆ ਗਿਆਰਾਂ ਕਿੱਲਿਆਂ ਦਾ ਵੀ ਨਾਂ ਪਿਆ, ਉਹ ਲੰਬੜ ਕੇ ਨੇ, ਇਹਨਾਂ ਦਾ ਗਿਆਰਾਂ ਨੇ। ਆ ਬਾਰਾਂ ਵਾਲਿਆਂ ਦਾ ਵੀ ਆਇਆ ਪਿਆ। ਓਏ ਆ ਤਾਂ ਵੀਹ ਵਾਲਿਆਂ ਦਾ ਵੀ ਆਇਆ ਪਿਆ। ਓ ਮੇਰਾ ਨਾਂ ਨਹੀਂ ਆਇਆ। ਉਹ ਹੁਣ ਤਾਂ ਲਾਦ ਵੀ ਗੰਦੀ ਨਿਕਲ ਗਈ ਨਾ, ਮੇਰਾ ਨਾਂ ਆਇਆ ਲਿਸਟ 'ਚ। ਆਹ ਗਰੀਬ ਦੇ ਦੇਖ ਲੈ ਤਿੰਨ ਕੇ ਆ ਪੱਚੀ ਪੱਚੀ ਕਿੱਲਿਆਂ ਦੇ ਲਿਸਟ 'ਚ ਨਾਂ ਆ ਗਿਆ, ਜਿਨ੍ਹਾਂ ਦੇ ਪੱਚੀ ਪੱਚੀ ਕਿੱਲੇ। ਮੈਂ ਤਾਂ ਕੁੜੀ ਦੇ ਵਿਆਹ ਨੂੰ ਹੀ ਲਿਆ ਸੀ ਕਰਜ਼ਾ। ਬਸ ਹੁਣ ਤਾਂ ਰੱਬਾ ਚੱਕ ਲਾ, ਬਸ ਮੈਂ ਮਰਨ ਲੱਗਿਆ।